26 ਨਵੰਬਰ 1949 ਨੂੰ ਜਦੋਂ ਸੰਵਿਧਾਨ ਅੰਗੀਕਾਰ ਹੋਇਆ ਤਾਂ ਭਾਰਤ ਰਤਨ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਜੀ ਨੂੰ ਕਿਸੇ ਨੇ ਪੁੱਛਿਆ ਕਿ ਕੀ ਤੁਸੀਂ ਖੁਸ਼ ਹੋ? ਤਾਂ ਉਹਨਾਂ ਨੇ ਜਵਾਬ ਦਿੱਤਾ ਸੀ ਕਿ ਮੈਂ ਸੰਵਿਧਾਨ ਨੂੰ ਪੂਰਨ ਰੂਪ ਵਿੱਚ ਮੁਕੰਮਲ ਕਰ ਦਿੱਤਾ ਹੈ, ਜੋ ਭਾਰਤ ਵਾਸੀਆਂ ਲਈ ਬਹੁਤ ਵੱਡੀਆਂ ਸੁਰੱਖਿਅਤ ਸੇਵਾਵਾਂ ਲਾਗੂ ਕਰੇਗਾ। ਅਤੇ ਨਾਲ ਇਹ ਵੀ ਕਿਹਾ, ਜੇਕਰ ਭਾਰਤ ਦੇਸ਼ ਦੇ ਲੋਕ ਦੇਸ਼ ਨਾਲੋਂ ਵੱਡੀ ਆਪਣੀ ਪਾਰਟੀ, ਆਪਣੇ ਦਲ ਪੰਥ ਨੂੰ ਸਮਝਣਗੇ, ਤਾਂ ਇੱਕ ਵਾਰ ਫਿਰ ਤੋਂ ਭਾਰਤ ਦੇਸ਼ ਬਹੁਤ ਵੱਡੇ ਖਤਰੇ ਵਿੱਚ ਆ ਸਕਦਾ ਤੇ ਇਸ ਵਾਰ ਇਸ ਨੂੰ ਕੋਈ ਨਹੀਂ ਬਚਾ ਸਕਦਾ। ਕੋਈ ਵੀ ਪਾਰਟੀ, ਕੋਈ ਵੀ ਦਲ ਦੇਸ਼ ਨਾਲੋਂ ਵੱਡਾ ਨਹੀਂ ਹੁੰਦਾ। ਸੰਵਿਧਾਨ ਅਨੁਸਾਰ ਸਾਰਿਆਂ ਨੂੰ ਬਰਾਬਰ ਦਾ ਅਧਿਕਾਰ ਦਿੱਤਾ ਗਿਆ। ਲੋਕਤੰਤਰ ਆ, ਕੋਈ ਵੀ ਆਪਣੀ ਮਰਜ਼ੀ ਦੇ ਨਾਲ ਕਿਸੇ ਨੂੰ ਵੀ ਵੋਟ ਪਾ ਸਕਦਾ ਔਰ ਕੋਈ ਵੀ ਇਲੈਕਸ਼ਨ ਲੜ ਸਕਦਾ। ਅੱਜ ਦੇਖਣ ਵਾਲੀ ਗੱਲ ਇਹ ਆ ਕਿ ਲੋਕਤੰਤਰ ਦਾ ਘਾਣ ਕੌਣ ਕਰ ਰਿਹਾ, ਲੋਕਤੰਤਰ ਦਾ ਵਿਰੋਧ ਕੌਣ ਕਰ ਰਿਹਾ, ਬਾਬਾ ਸਾਹਿਬ ਜੀ ਦੇ ਸੰਵਿਧਾਨ ਦਾ ਵਿਰੋਧ ਕੌਣ ਕਰ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਦੇਵ ਸਿੰਘ ਲੁਹਾਰਾ, ਧਰਮਕੋਟ, ਜ਼ਿਲ੍ਹਾ ਮੋਗਾ, ਹਲਕਾ ਫਰੀਦਕੋਟ ਦੇ ਰਹਿਣ ਵਾਲਾ ਹਾਂ। ਮੈਂ ਨਾ ਤਾਂ ਅਕਾਲੀ ਹਾਂ ਅਤੇ ਨਾ ਹੀ ਕਾਂਗਰਸੀ ਹਾਂ ਅਤੇ ਨਾ ਹੀ ਝਾੜੂ ਵਾਲਿਆਂ ਦਾ ਸਮਰਥਕ ਹਾਂ ਤੇ ਨਾ ਹੀ ਬੀਜੇਪੀ ਵਾਲਿਆਂ ਦਾ ਸਮਰਥਕ ਹਾਂ। ਮੈਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੇ ਪੂਰਨਿਆਂ ਤੇ ਚੱਲ ਰਿਹਾ। ਅੱਜ ਦੀ ਮੇਰੀ ਜੋ ਸਟੇਟਮੈਂਟ ਆ, ਇਹ ਹੰਸ ਰਾਜ ਹੰਸ ਜੀ ਲਈ ਆ। ਮੈਂ ਪੂਰਨ ਤੌਰ ਤੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਹੰਸ ਰਾਜ ਹੰਸ ਜੀ ਦਾ ਸਮਰਥਨ ਕਰ ਰਿਹਾ। ਇਸ ਤੋਂ ਪਹਿਲਾਂ ਕਿ ਆਪਾਂ ਇਸ ਦਾ ਕਾਰਨ ਜਾਣੀਏ, ਤਾਂ ਮੈਂ ਤੁਹਾਨੂੰ 2 ਸਾਲ ਪਿੱਛੇ ਲੈ ਚੱਲਦਾ। 20/2/2022 ਦੇ ਵਿੱਚ ਦਿਨ ਐਤਵਾਰ ਨੂੰ ਜਦੋਂ ਰਾਜ ਸਭਾ ਦੀਆਂ ਵੋਟਾਂ ਪੈ ਰਹੀਆਂ ਸਨ, ਤਾਂ ਉਸ ਟਾਈਮ ਮੈਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਧਰਮਕੋਟ ਹਲਕੇ ਦੇ ਵਿਧਾਇਕ ਕਾਕਾ ਲੋਹਗੜ੍ਹ ਜੀ ਨੂੰ ਹਮਾਇਤ ਕੀਤੀ ਸੀ ਅਤੇ ਲਾਈਵ ਸਟੇਟਮੈਂਟ ਵੀ ਦਿੱਤੀ ਉਸ ਟਾਈਮ, ਕਿਉਂਕਿ ਵੋਟ ਸਾਨੂੰ ਸਾਹਮਣੇ ਵਾਲਾ ਬੰਦਾ ਦੇਖ ਕੇ ਪਾਉਣੀ ਚਾਹੀਦੀ ਆ, ਨਾ ਕਿ ਕਿਸੇ ਦੇ ਦਬਾਅ ਹੇਠ ਆ ਕੇ। ਮੈਂ ਇੱਥੇ ਤੁਹਾਡੇ ਨਾਲ 2020 ਦੀਆਂ ਚੋਣਾਂ ਦਾ ਜ਼ਿਕਰ ਇਸ ਲਈ ਕੀਤਾ ਕਿ ਕਿਤੇ ਪੰਜਾਬ ਦੇ ਵੱਡੇ ਠੇਕੇਦਾਰ ਮੈਨੂੰ BJP ਦਾ ਬੰਦਾ ਨਾ ਬਣਾ ਦੇਣ। ਮੈਂ ਹੰਸਰਾਜ ਹੰਸ ਜੀ ਦੀ ਹਮਾਇਤ ਤੇ ਸਮਰਥਨ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਸ ਲਈ ਕਰ ਰਿਹਾ ਕਿਉਂਕਿ ਉਹ ਹਰੀ ਸਿੰਘ ਨਲੂਏ ਦੀ ਕੌਮ ਦਾ ਹੀਰਾ ਹੈ। ਮੈਂ ਹੰਸਰਾਜ ਹੰਸ ਦੀ ਹਮਾਇਤ ਇਸ ਲਈ ਕਰ ਰਿਹਾ ਕਿਉਂਕਿ ਉਹ ਅਕਾਲੀ ਫੂਲਾ ਸਿੰਘ ਦੀ ਕੌਮ ਦਾ ਹੀਰਾ ਹੈ। ਮੈਂ ਹੰਸਰਾਜ ਹੰਸ ਦੀ ਹਮਾਇਤ ਤੇ ਸਮਰਥਨ ਇਸ ਲਈ ਕਰ ਰਿਹਾ ਕਿਉਂਕਿ ਉਹ ਬਾਬਾ ਜੀਵਨ ਸਿੰਘ ਜੀ ਦੀ ਫੁਲਵਾੜੀ ਦਾ ਬੂਟਾ ਹੈ। ਔਰ ਮੈਂ ਹੰਸਰਾਜ ਹੰਸ ਦੀ ਹਮਾਇਤ ਇਸ ਲਈ ਵੀ ਕਰ ਰਿਹਾ ਕਿਉਂਕਿ ਉਹ ਗਰੀਬ ਕੱਚਿਆਂ ਘਰਾਂ ਦੇ ਵਿੱਚੋਂ ਉੱਠ ਕੇ ਅਸਮਾਨ ਨੂੰ ਟਾਕੀਆਂ ਲਾ ਚੁੱਕਿਆ। ਹੰਸਰਾਜ ਹੰਸ ਪੰਜਾਬ ਦਾ ਉਹ ਚਿਹਰਾ ਹੈ ਜਿਸ ਨੂੰ ਪਦਮ ਸ੍ਰੀ ਨਾਲ ਨਵਾਜਿਆ ਗਿਆ। ਇੱਥੇ ਤੱਕ ਪਹੁੰਚਣਾ ਕਿਸੇ ਘੜੰਮ ਚੌਧਰੀ ਦੀ ਹੈਸੀਅਤ ਨਹੀਂ ਹੈ। ਮੈਂ ਇਸ ਲਈ ਵੀ ਹੰਸਰਾਜ ਹੰਸ ਦਾ ਸਮਰਥਨ ਕਰ ਰਿਹਾ ਕਿਉਂਕਿ ਉਹ ਮਜ਼ਦੂਰ ਗਰੀਬਾਂ ਦੇ ਘਰਾਂ ਵਿੱਚੋਂ ਨਿਕਲ ਕੇ ਅੱਜ ਸੂਰਜ ਵਾਂਗ ਚਮਕ ਰਿਹਾ ਤੇ ਕਈਆਂ ਦੀਆਂ ਅੱਖਾਂ ਦੀ ਰੜਕ ਵੀ ਬਣ ਚੁੱਕਿਆ। ਜੇਕਰ ਖਡੂਰ ਸਾਹਿਬ ਦੀ ਸੀਟ ਤੇ ਲੋਕ ਪਾਰਟੀਬਾਜ਼ੀ ਤੋਂ ਉੱਪਰ ਹੋ ਕੇ ਗੱਲ ਕਰ ਸਕਦੇ ਆ, ਤਾਂ ਕੀ ਅਸੀਂ ਆਪਣੀ ਕੌਮ ਦੇ ਹੀਰੇ ਲਈ ਪਾਰਟੀਬਾਜ਼ੀ ਤੋਂ ਉੱਪਰ ਹੋ ਕੇ ਗੱਲ ਕਿਉਂ ਨਹੀਂ ਕਰ ਸਕਦੇ? 2-3 ਦਿਨ ਪਹਿਲਾਂ ਕਿਸੇ ਪਿੰਡ ਵਿੱਚ ਅਨਾਉਂਸਮੈਂਟ ਗੁਰਦੁਆਰਾ ਸਾਹਿਬ ਵਿੱਚ ਕਰਵਾਈ ਗਈ ਸੀ ਕਿ ਜੇਕਰ ਕਿਸੇ ਨੇ ਫਰੀਦਕੋਟ ਹਲਕੇ ਤੋਂ ਹੰਸਰਾਜ ਹੰਸ ਦੀ ਹਮਾਇਤ ਕੀਤੀ ਜਾਂ ਹੰਸਰਾਜ ਹੰਸ ਨੂੰ ਵੋਟ ਪਾਈ ਜਾਂ ਹੰਸਰਾਜ ਹੰਸ ਨੂੰ ਆਪਣੇ ਪਿੰਡ ਬੁਲਾਇਆ, ਤਾਂ ਪੂਰਨ ਤੌਰ ਤੇ ਪਿੰਡ ਵੱਲੋਂ ਉਸ ਦਾ ਬਾਈਕਾਟ ਕੀਤਾ ਜਾਵੇਗਾ। ਇੱਥੋਂ ਤੱਕ ਵੀ ਕਿਹਾ ਗਿਆ ਕਿ ਉਸ ਦਾ ਪਿੰਡ ਵਿੱਚੋਂ ਭਾਂਡਾ ਤਿਆਗ ਦਿਆਂਗੇ। ਲਓ ਭਾਈ, ਮੈਂ ਸਮਰਥਨ ਕਰਦਾ, ਮੈਂ ਸਟੇਟਮੈਂਟ ਦਿੰਦਾ। ਸੁਖਦੇਵ ਸਿੰਘ ਮੇਰਾ ਨਾਮ ਆ, ਲੁਹਾਰਾ ਪਿੰਡ, ਹਲਕਾ ਧਰਮਕੋਟ, ਫਰੀਦਕੋਟ ਹਲਕੇ ਦੇ ਰਹਿਣ ਵਾਲਾ। ਮੈਂ ਪੂਰਨ ਤੌਰ ਤੇ ਆਪਣੇ ਕੌਮ ਦੇ ਹੀਰੇ ਹੰਸਰਾਜ ਹੰਸ ਦੀ ਹਮਾਇਤ ਕਰ ਰਿਹਾ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ। ਔਰ ਪਿੰਡ ਕਿਸੇ ਦੇ ਪਿਓ ਦੀ ਜਗੀਰ ਨਹੀਂ ਹੈ। ਸਾਨੂੰ ਵੋਟ ਦਾ ਅਧਿਕਾਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਨੇ ਦਿੱਤਾ। ਕੋਈ ਕੌਣ ਹੁੰਦਾ ਸਾਨੂੰ ਪਿੰਡ ਦੇ ਵਿੱਚੋਂ ਤਿਆਗ ਕਰਨ ਵਾਲਾ? ਵੋਟ ਪਾਉਣ ਦਾ ਅਧਿਕਾਰ ਸਾਨੂੰ ਸੰਵਿਧਾਨ ਦਿੰਦਾ, ਬਾਬਾ ਸਾਹਿਬ ਜੀ ਦੀ ਦੇਣ ਆ ਇਹ ਸਾਨੂੰ। ਫਿਰ ਤੁਸੀਂ ਕੌਣ ਹੁੰਦੇ ਹੋ ਲੋਕਤੰਤਰ ਭੰਗ ਕਰਨ ਵਾਲੇ? ਜੇ ਤੁਹਾਡੇ ਵਿੱਚ ਦਮ ਆ ਤਾਂ ਤੁਸੀਂ ਇਲੈਕਸ਼ਨ ਲੜ ਲਓ, ਚੋਣ ਵਿੱਚ ਬਰਾਬਰ ਉਤਰੋ। ਭਾਈ, ਸੰਵਿਧਾਨ ਅਨੁਸਾਰ ਅਗਰ ਅੰਮ੍ਰਿਤਪਾਲ ਸਿੰਘ ਇਲੈਕਸ਼ਨ ਲੜ ਸਕਦਾ ਜੇਲ੍ਹ ਦੇ ਵਿੱਚ ਬੈਠਿਆਂ, ਤੇ ਫਿਰ ਹੰਸਰਾਜ ਹੰਸ ਵੋਟ ਕਿਉਂ ਨਹੀਂ ਮੰਗ ਸਕਦਾ? ਉਸ ਨੂੰ ਅਧਿਕਾਰ ਭਾਰਤ ਦੇ ਸੰਵਿਧਾਨ ਨੇ ਦਿੱਤਾ। ਕੀ ਤੁਸੀਂ ਸੰਵਿਧਾਨ ਤੋਂ ਉੱਪਰ ਹੋ? ਜਿਹੜੇ ਲੋਕ ਅੱਜ ਡਾਂਗਾਂ ਲੈ ਕੇ ਵਿਰੋਧ ਕਰਦੇ ਆ, ਭਾਈ, ਕੀ ਤੁਸੀਂ ਸੰਵਿਧਾਨ ਨੂੰ ਨਹੀਂ ਮੰਨਦੇ ਹੋ? ਕੀ ਤੁਸੀਂ ਬਾਬਾ ਸਾਹਿਬ ਦੇ ਸੰਵਿਧਾਨ ਤੋਂ ਉੱਪਰ ਹੋ?
ਜੇ ਤੁਸੀਂ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਮੰਨਦੇ ਹੋ ਤਾਂ ਸੰਵਿਧਾਨ ਅਨੁਸਾਰ ਤੁਸੀਂ ਖੁਦ ਇਲੈਕਸ਼ਨ ਲੜੋ, ਬਰਾਬਰ ਖੜੋ। ਜੇ ਤੁਹਾਨੂੰ ਲੱਗਦਾ ਪਿੰਡ ਦੇ ਸਾਰੇ ਲੋਕ ਤੁਹਾਡੀ ਹਮਾਇਤ ਕਰ ਰਹੇ ਆ, ਤੁਹਾਡੇ ਨਾਲ ਆ, ਤਾਂ ਤੁਸੀਂ ਵੋਟਾਂ ਪਾਉਂਗੇ, ਜਿੱਤ ਜਾਓਗੇ ਔਰ ਸੱਤਾ ਦੇ ਵਿੱਚ ਆ ਜਾਓਗੇ। ਜਿਹੜਾ ਤੁਹਾਡਾ ਦਰਦ ਹੋਇਆ, ਤੁਸੀਂ ਜਾ ਕੇ ਉਹ ਲੋਕ ਸਭਾ ਦੇ ਵਿੱਚ ਆਪਣਾ ਦਰਦ ਰੱਖ ਸਕਦੇ ਹੋ। ਬਾਕੀ ਜੇ ਮੈਂ ਇਦਾਂ ਹੀ ਬੋਲਦਾ ਰਿਹਾ ਤਾਂ ਗੱਲ ਬੜੀ ਲੰਬੀ ਹੋ ਜਾਏਗੀ। ਮੈਂ ਤਾਂ ਆਪਣੀ ਕੌਮ ਦੇ ਹੀਰੇ ਲਈ 80% ਕਿਸਾਨ, ਮਜ਼ਦੂਰ ਤੇ ਸਾਰੇ ਕਿਰਤ ਕਰਨ ਵਾਲਿਆਂ ਨੂੰ ਇਹੀ ਕਹਾਂਗਾ ਕਿ ਭਾਈ, ਤੁਹਾਨੂੰ ਬੀਜੇਪੀ ਤੋਂ ਕੋਈ ਖਤਰਾ ਨਹੀਂ ਹੈ, ਤੁਹਾਨੂੰ ਹੰਸਰਾਜ ਜੀ ਤੋਂ ਕੋਈ ਖਤਰਾ ਨਹੀਂ ਹੈ। ਜਿਹੜੇ 4-400, 5-500 ਕਿੱਲਿਆਂ ਦੇ ਮਾਲਕ ਆ, ਉਹਨਾਂ ਦੇ ਢਿੱਡ 'ਚ ਪੀੜ ਤਾਂ ਹੋ ਸਕਦੀ ਹੈ। ਭਾਈ, ਹੰਸਰਾਜ ਹੰਸ ਤੋਂ ਤੁਹਾਨੂੰ ਕੋਈ ਖਤਰਾ ਨਹੀਂ ਹੈ। ਦੂਜੀ ਗੱਲ, ਜਦੋਂ ਮਰਜ਼ੀ ਤੁਸੀਂ ਹੰਸਰਾਜ ਨੂੰ ਫੋਨ ਲਾ ਕੇ ਦੇਖ ਲਿਓ, ਜੇ ਕਾਲ ਰਿਸੀਵ ਨਾ ਕੀਤੀ ਗਈ ਤਾਂ ਤੁਹਾਨੂੰ ਬੈਕ ਕਾਲ ਆਊਗੀ। ਤੇ ਬਾਕੀ ਗੱਲ ਰਹਿ ਗਈ ਬਾਕੀ ਦੇ ਖੜੇ ਹੋਏ ਕੈਂਡੀਡੇਟਾਂ ਦੀ, ਮੇਰਾ ਕਿਸੇ ਦੇ ਨਾਲ ਕੋਈ ਮਤਭੇਦ ਨਹੀਂ ਹੈ, ਨਾ ਹੀ ਮੈਂ ਕਿਸੇ ਪਾਰਟੀ ਦਾ ਬੰਦਾ, ਲੇਕਿਨ ਇੱਕ ਗੱਲ ਜ਼ਰੂਰ ਕਹਾਂਗਾ, ਦੂਸਰੇ ਕੈਂਡੀਡੇਟਾਂ ਨੂੰ ਵੀ ਤੁਸੀਂ ਕਾਲ ਲਾ ਕੇ ਦੇਖ ਲਿਓ, ਕਾਲ ਪਿੰਡਾਂ ਦੀਆਂ ਮਹਿੰਗੀਆਂ ਕੋਠੀਆਂ ਤੱਕ ਹੀ ਸੀਮਿਤ ਰਹਿ ਜਾਂਦੀ ਆ, ਤੁਹਾਡੇ ਸਧਾਰਨ ਬੰਦੇ ਤੱਕ ਕਿਸੇ ਦਾ ਜਵਾਬ ਨਹੀਂ ਆਉਂਦਾ। ਤੇ ਮੈਂ ਇਹ ਗੱਲ ਅੱਜ ਦੀ ਨਹੀਂ ਕਰ ਰਿਹਾ, ਮੈਂ ਪਿਛਲੇ ਕਈ ਸਾਲਾਂ ਤੋਂ ਦੇਖ ਰਿਹਾ ਕਿ ਹੰਸਰਾਜ ਹੰਸ ਨੂੰ ਜਦੋਂ ਵੀ ਕੋਈ ਕਾਲ ਕਰਦਾ, ਜੇ ਉਹ ਉਸ ਟਾਈਮ ਅਟੈਂਡ ਨਾ ਕਰ ਪਾਵੇ ਤਾਂ ਉਸ ਦਾ ਜਵਾਬ ਜ਼ਰੂਰ ਦਿੰਦੇ ਆ। ਭਾਈ, ਜੇਕਰ ਆਵਾਜ਼ ਕੋਈ ਤੁਹਾਡੇ ਤੱਕ ਪਹੁੰਚ ਸਕਦੀ ਤਾਂ ਉਹ ਹੰਸਰਾਜ ਹੰਸ ਦੀ ਆਵਾਜ਼ ਆ। ਬੋਲਣ ਲਈ ਤਾਂ ਬਹੁਤ ਕੁਝ ਆ, ਹੁਣ ਸਿਰਫ ਇਹੀ ਕਹਾਂਗਾ ਕਿ ਭਾਈ, ਆਪਣੇ ਹੀਰੇ ਨੂੰ ਸਪੋਰਟ ਕਰੋ। ਜਿਨ੍ਹਾਂ ਨੇ ਲੱਤਾਂ ਖਿੱਚਣੀਆਂ, ਖਿੱਚ ਲੈਣ। ਭਾਈ, ਜਿਹਨੂੰ ਰਾਜ ਭਾਗ ਉਹ ਅਕਾਲ ਪੁਰਖ ਵਾਹਿਗੁਰੂ ਕਰਾਉਂਦਾ, ਉਹੀ ਕਰਦਾ। ਬੰਦੇ ਦੇ ਹੱਥ ਕੁਛ ਹੁੰਦਾ ਤਾਂ ਹੁਣ ਨੂੰ ਕੁਛ ਦਾ ਕੁਛ ਹੋ ਜਾਂਦਾ। ਮੈਂ ਅਖੀਰ ਵਿੱਚ ਇੱਕ ਵਾਰ ਫਿਰ ਇਹੀ ਕਹਾਂਗਾ ਕਿ ਆਪਣੀ ਕੌਮ ਦੇ ਹੀਰੇ ਨੂੰ ਸਪੋਰਟ ਕਰੋ। ਹਰੀ ਸਿੰਘ ਨਲੂਏ ਦੀ ਕੌਮ ਦਾ ਹੀਰਾ, ਅਕਾਲੀ ਫੂਲਾ ਸਿੰਘ ਦੀ ਕੌਮ ਦਾ ਹੀਰਾ, ਬਾਬਾ ਜੀਵਨ ਸਿੰਘ ਦੀ ਫੁਲਵਾੜੀ ਦਾ ਹੀਰਾ, ਡਾਕਟਰ ਅੰਬੇਦਕਰ ਭੀਮ ਰਾਓ ਜੀ ਦੀ ਫੁਲਵਾੜੀ ਦਾ ਹੀਰਾ ਹੈ। 80% ਲੋਕ ਕਿਰਤੀ, ਕਿਸਾਨੀ, ਮਜ਼ਦੂਰ, ਭਾਈ ਸਪੋਰਟ ਕਰੋ ਵੱਧ ਤੋਂ ਵੱਧ ਇਸ ਹੀਰੇ ਨੂੰ। ਬਾਕੀ ਤੁਹਾਨੂੰ ਕਿਸੇ ਨੇ ਪੁੱਛਣਾ ਨਹੀਂ ਹੈ, ਇਹ ਤੁਸੀਂ ਦੇਖ ਹੀ ਚੁੱਕੇ ਹੋ ਪਹਿਲਾਂ। ਤੇ ਮੈਂ ਉਸ ਟਾਈਮ ਵੀ ਟਣਕਾ ਕੇ ਆਖਿਆ ਸੀ ਕਿ ਮੈਂ ਹਮਾਇਤ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਰਾਂਗਾ। ਭਾਈ, ਵੋਟ ਆਪਣੇ ਹਲਕੇ ਦੇ ਵਿੱਚ ਤਾਂ ਇਨਸਾਨ ਦੇਖ ਕੇ ਪਾਉਣੀ ਚਾਹੀਦੀ ਆ, ਪਾਰਟੀਆਂ ਤੋਂ ਹਮੇਸ਼ਾ ਉੱਪਰ ਉੱਠ ਕੇ ਕੰਮ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। मैं तो इसीलिए कहता हूँ, रात नहीं ख्वाब बदलते हैं, मंजिल नहीं कारवां बदलता है। जज्बा रखो जीतने का, क्योंकि किस्मत बदले या ना बदले, पर वक्त ज़रूर बदलता है।